ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਪੌਸ਼ਟਿਕ ਤੱਤਾਂ ਨਾਲ ਭਰਪੂਰ ਦਾਲ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਦਾਲ ਮੈਂ ਪਾਲਕ ਤੇ ਦਾਲ ਬਣਾ ਕੇ ਤਿਆਰ ਕਰਾਂਗੀ। ਇੱਧਰ ਮੈਂ ਦਾਲ ਬਣਾਉਣ ਲਈ ਇੱਕ ਕੌਲੀ ਚਨੇ ਦੀ ਦਾਲ ਲੈ ਲਈ ਸੀ, ਇਹਨੂੰ ਦਲੇ ਛੋਲਿਆਂ ਦੀ ਦਾਲ ਵੀ ਬੋਲਦੇ ਹਨ। ਅੱਧੀ ਗੁੱਛੀ ਮੈਂ ਪਾਲਕ ਦੀ ਲੈ ਲਈ ਸੀ। ਪਾਲਕ ਨੂੰ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਇਸ ਦੇ ਸਾਫ਼-ਸਾਫ਼ ਪੱਤੇ ਰੱਖ ਲਏ ਸੀ। ਹੁਣ ਮੈਂ ਦਾਲ ਨੂੰ ਚੰਗੀ ਤਰ੍ਹਾਂ ਧੋ ਲਵਾਂਗੀ। ਤੁਸੀਂ ਦਾਲ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ ਤੇ ਪਾਲਕ ਵੀ ਆਪਣੇ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਹੋ। ਹੁਣ ਮੈਂ ਦਾਲ ਨੂੰ ਚੰਗੀ ਤਰ੍ਹਾਂ ਚਾਰ ਪੰਜ ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ। ਹੁਣ ਮੈਂ ਇਸ ਨੂੰ ਢੱਕ ਕੇ ਅੱਧੇ ਘੰਟੇ ਲਈ ਰੱਖ ਦੇਵਾਂਗੀ ਤਾਂ ਜੋ ਦਾਲ ਆਪਣੀ ਥੋੜ੍ਹੀ ਜਿਹੀ ਸੌਫਟ ਹੋ ਜਾਵੇ। ਹੁਣ ਮੈਂ ਇੱਧਰ ਪਾਲਕ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੀ। ਤੁਸੀਂ ਪਾਲਕ ਨੂੰ ਧੋਣ ਤੋਂ ਬਾਅਦ ਵੀ ਕੱਟ ਸਕਦੇ ਹੋ, ਪਰ ਮੈਂ ਇਸ ਨੂੰ ਪਹਿਲਾਂ ਹੀ ਕੱਟ ਰਹੀ ਹਾਂ ਕਿਉਂਕਿ ਮੈਂ ਇਸ ਨੂੰ ਬਾਅਦ ਵਿੱਚ ਧੋਵਾਂਗੀ। ਹੁਣ ਚੰਗੀ ਤਰ੍ਹਾਂ ਸਾਰੀ ਪਾਲਕ ਨੂੰ ਮੈਂ ਬਰੀਕ ਬਰੀਕ ਕੱਟ ਲਵਾਂਗੀ। ਪਾਲਕ ਆਸਾਨੀ ਨਾਲ ਕੱਟੀ ਜਾਂਦੀ ਹੈ ਕਰਦ ਨਾਲ। ਹੁਣ ਸਾਰੀ ਪਾਲਕ ਨੂੰ ਮੈਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੀ। ਸਾਰੀ ਪਾਲਕ ਨੂੰ ਮੈਂ ਕੱਟ ਲਿਆ ਸੀ। ਪਾਲਕ ਵਿੱਚ ਭਰਪੂਰ ਮਾਤਰਾ ਵਿੱਚ ਆਇਰਨ ਹੁੰਦਾ ਹੈ। ਸਾਨੂੰ ਇਹ ਸਰਦੀ ਦੇ ਮੌਸਮ ਵਿੱਚ ਦਾਲ ਪਾਲਕ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਹੁਣ ਮੈਂ ਪਾਲਕ ਨੂੰ ਕੱਟ ਕੇ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਵਾਂਗੀ। ਇੱਧਰ ਦਾਲ ਨੂੰ ਵੀ ਪਈ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ ਸੀ। ਦਾਲ ਨੂੰ ਚੈੱਕ ਕਰ ਲਵਾਂਗੇ। ਦਾਲ ਆਪਣੀ ਚੰਗੀ ਤਰ੍ਹਾਂ ਸੌਫਟ ਹੋ ਗਈ। ਹੁਣ ਇਸ ਦਾ ਸਾਰਾ ਪਾਣੀ ਮੈਂ ਹਟਾ ਦੇਵਾਂਗੀ। ਇੱਧਰ ਤੜਕੇ ਲਈ ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ, ਇੱਕ ਇੰਚ ਅਦਰਕ ਦਾ ਟੁਕੜਾ, ਦਸ ਬਾਰਾਂ ਲਸਣ ਦੀਆਂ ਕਲੀਆਂ, ਚਾਰ ਪੰਜ ਹਰੀਆਂ ਮਿਰਚਾਂ, ਇੱਕ ਲਾਲ ਟਮਾਟਰ। ਪਿਆਜ਼ਾਂ ਨੂੰ ਮੈਂ ਬਰੀਕ ਕੱਟ ਲਵਾਂਗੀ ਤੇ ਲਾਲ ਟਮਾਟਰ ਨੂੰ ਵੀ ਥੋੜ੍ਹਾ ਜਿਹਾ ਅਦਰਕ ਲਸਣ ਮੈਂ ਬਰੀਕ ਕੱਟ ਕੇ ਪਾਵਾਂਗੀ। ਬਾਕੀ ਅਦਰਕ ਲਸਣ ਤੇ ਹਰੀ ਮਿਰਚ ਨੂੰ ਮੈਂ ਕੁੰਡੀ ਵਿੱਚ ਕੁੱਟ ਲਵਾਂਗੀ। ਇੱਧਰ ਗੈਸ 'ਤੇ ਮੈਂ ਕੁੱਕਰ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਸੀ। ਮੈਂ ਇੱਕ ਕੌਲੀ ਦਾਲ ਦੀ ਲਈ ਸੀ, ਚਾਰ ਕੌਲੀਆਂ ਮੈਂ ਇਸ ਵਿੱਚ ਪਾਣੀ ਦੀਆਂ ਪਾਈਆਂ ਸੀ। ਪਾਣੀ ਨੂੰ ਚੰਗੀ ਤਰ੍ਹਾਂ ਢੱਕ ਕੇ ਗਰਮ ਕਰ ਲਵਾਂਗੇ। ਹੁਣ ਢੱਕਣ ਚੱਕ ਕੇ ਪਾਣੀ ਨੂੰ ਚੈੱਕ ਕਰ ਲਵਾਂਗੇ। ਪਾਣੀ ਆਪਣਾ ਗਰਮ ਹੋ ਗਿਆ। ਹੁਣ ਇਸ ਵਿੱਚ ਦਾਲ ਪਾ ਦੇਵਾਂਗੇ। ਦਾਲ ਦਾ ਸਾਰਾ ਪਾਣੀ ਮੈਂ ਕੱਢ ਦਿੱਤਾ ਸੀ। ਹੁਣ ਦਾਲ ਇਸ ਵਿੱਚ ਪਾ ਦੇਵਾਂਗੇ। ਮੈਂ ਇੱਕ ਕੌਲੀ ਦਾਲ ਦੀ ਲਈ ਸੀ, ਤੁਸੀਂ ਦਾਲ ਆਪਣੇ ਪਰਿਵਾਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਸਾਰੀ ਦਾਲ ਮੈਂ ਕੁੱਕਰ ਵਿੱਚ ਪਾਣੀ ਵਿੱਚ ਪਾ ਦਿੱਤੀ। ਹੁਣ ਇਸ ਵਿੱਚ ਮੈਂ ਕੁੱਟਿਆ ਹੈ ਅਦਰਕ ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਦੇਵਾਂਗੀ। ਤੁਸੀਂ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਦਾਲ ਵਿੱਚ ਐਡ ਕਰ ਸਕਦੇ ਹੋ। ਕੁੱਟ ਕੇ ਅਦਰਕ ਲਸਣ ਦਾ ਫਲੇਵਰ ਦਾਲ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਨਾਲ ਹੀ ਮੈਂ ਇੱਕ ਚਮਚ ਹਲਦੀ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਦੇਗੀ ਲਾਲ ਮਿਰਚ ਦਾ ਪਾਵਾਂਗੇ। ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਮੈਂ ਡੇਢ ਛੋਟਾ ਚਮਚ ਇਸ ਵਿੱਚ ਨਮਕ ਦਾ ਪਾਵਾਂਗੀ ਕਿਉਂਕਿ ਮੈਂ ਤੜਕੇ ਵਿੱਚ ਬਾਅਦ ਵਿੱਚ ਨਮਕ ਐਡ ਕਰ ਲਵਾਂਗੀ। ਮੈਂ ਦਾਲ ਦੇ ਹਿਸਾਬ ਨਾਲ ਇਸ ਵਿੱਚ ਨਮਕ ਪਾਇਆ ਹੈ। ਹੁਣ ਕੜਛੀ ਨਾਲ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਦਾਲ ਵਿੱਚ ਮਿਲਾ ਲਵਾਂਗੇ।
ਹੁਣ ਮੈਂ ਕੜਛੀ ਨਾਲ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਦਾਲ ਵਿੱਚ ਮਿਲਾ ਲਿਆ। ਹੁਣ ਇਸ ਵਿੱਚ ਮੈਂ ਦੋ ਛੋਟੇ ਚਮਚ ਤੇਲ ਦੇ ਪਾ ਦੇਵਾਂਗੇ। ਤੇਲ ਪਾਉਣ ਨਾਲ ਦਾਲ ਕਦੇ ਵੀ ਉਬਲ ਕੇ ਬਾਹਰ ਨਹੀਂ ਆਉਂਦੀ। ਤੁਸੀਂ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਜਾਂ ਰਿਫਾਇੰਡ ਆਇਲ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਤੇਲ ਨੂੰ ਵੀ ਮਿਲਾ ਕੇ ਹੁਣ ਕੜਛੀ ਬਾਹਰ ਕੱਢ ਕੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਮੀਡੀਅਮ ਫਲੇਮ ਤੇ ਚਾਰ ਵਿਸਲਾਂ ਲਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਦਾਲ ਨੂੰ ਵਿਸਲਾਂ ਲਵਾ ਸਕਦੇ ਹੋ। ਹੁਣ ਦਾਲ ਨੂੰ ਮੈਂ ਚਾਰ ਵਿਸਲਾਂ ਲਵਾ ਲਈਆਂ ਸੀ, ਕੁੱਕਰ ਦਾ ਸਾਰਾ ਪ੍ਰੈਸ਼ਰ ਨਿਕਲ ਗਿਆ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ ਕਿ ਦਾਲ ਆਪਣੀ ਚੰਗੀ ਤਰ੍ਹਾਂ ਪੱਕ ਗਈ ਕਿ ਨਹੀਂ। ਦਾਲ ਆਪਣੀ ਚੰਗੀ ਤਰ੍ਹਾਂ ਘੁਲ ਗਈ, ਬਹੁਤ ਹੀ ਵਧੀਆ ਦਾਲ ਆਪਣੀ ਘੁਲੀ ਹੈ। ਮੈਂ ਇਸ ਨੂੰ ਕੜਛੀ ਨਾਲ ਥੋੜ੍ਹਾ ਬੈਕ ਸਾਈਡ ਨਾਲ ਇਸ ਨੂੰ ਮੈਸ਼ ਕਰ ਲਵਾਂਗੀ ਤਾਂ ਜੋ ਦਾਲ ਆਪਣੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਵੇ। ਤੁਸੀਂ ਮੈਸ਼ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਨਹੀਂ ਇਸੇ ਤਰ੍ਹਾਂ ਵੀ ਦਾਲ ਬਣਾ ਸਕਦੇ ਹੋ। ਹੁਣ ਮੈਂ ਗੈਸ ਤੇ ਕੜਾਹੀ ਰੱਖ ਲਈ, ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਗਰਮ ਕਰ ਲਵਾਂਗੀ। ਤੇਲ ਗਰਮ ਹੋ ਗਿਆ ਸੀ। ਹੁਣ ਇਸ ਵਿੱਚ ਦੋ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ, ਇਹ ਆਪਸ਼ਨਲ ਨੇ। ਹੁਣ ਇਸ ਵਿੱਚ ਅੱਧਾ ਚਮਚ ਮੈਂ ਰਾਈ ਦਾ ਪਾਵਾਂਗੇ। ਰਾਈ ਪਾਉਣ ਨਾਲ ਦਾਲ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਨਾਲ ਹੀ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਅੱਧੇ ਕੁ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਜੀਰਾ ਅਤੇ ਰਾਈ ਅਤੇ ਲਾਲ ਮਿਰਚ ਆਪਣੀ ਤੜਕੇ ਵਿੱਚ ਚੰਗੀ ਤਰ੍ਹਾਂ ਭੁੱਜ ਜਾਵੇ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ। ਹੁਣ ਇਸ ਵਿੱਚ ਕੱਟਿਆ ਹੋਇਆ ਲਸਣ ਅਤੇ ਅਦਰਕ ਪਾ ਦੇਵਾਂਗੇ। ਟਮਾਟਰ ਨੂੰ ਮੈਂ ਬਰੀਕ ਕੱਟ ਲਿਆ ਸੀ ਅਤੇ ਪਿਆਜ਼ ਨੂੰ ਵੀ। ਹੁਣ ਪਹਿਲਾਂ ਇਸ ਵਿੱਚ ਅਦਰਕ ਅਤੇ ਲਸਣ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਇਸ ਦਾ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਕਲਰ ਆ ਜਾਵੇ। ਹੁਣ ਮੈਂ ਤੜਕੇ ਵਿੱਚ ਅਦਰਕ ਲਸਣ ਨੂੰ ਭੁੰਨ ਲਿਆ। ਹੁਣ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਹੁਣ ਸਾਰੇ ਪਿਆਜ਼ ਇਸ ਵਿੱਚ ਪਾ ਕੇ ਇਸ ਨੂੰ ਵੀ ਤੜਕੇ ਵਿੱਚ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਤਿੰਨ ਚਾਰ ਮਿੰਟ ਹੋ ਗਏ ਸੀ, ਪਿਆਜ਼ਾਂ ਦਾ ਕਲਰ ਥੋੜ੍ਹਾ ਜਿਹਾ ਗੁਲਾਬੀ ਹੋ ਗਿਆ। ਹੁਣ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਪਿਆਜ਼ ਆਪਣੇ ਜਲਦੀ ਭੁੱਜ ਜਾਂਦੇ ਹਨ। ਹੁਣ ਇਸ ਵਿੱਚ ਮੈਂ ਬਰੀਕ ਕੱਟਿਆ ਹੋਇਆ ਨਾਲ ਹੀ ਟਮਾਟਰ ਐਡ ਕਰ ਦੇਵਾਂਗੀ ਤਾਂ ਜੋ ਟਮਾਟਰ ਵੀ ਆਪਣਾ ਨਾਲ ਹੀ ਤੜਕੇ ਵਿੱਚ ਪੱਕ ਜਾਵੇ ਅਤੇ ਸੋਫਟ ਹੋ ਜਾਵੇ। ਤੁਸੀਂ ਟਮਾਟਰ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਪਰ ਕੱਟ ਕੇ ਦਾਲ ਵਿੱਚ ਟਮਾਟਰ ਵਧੀਆ ਲੱਗਦਾ, ਇਸ ਲਈ ਮੈਂ ਕੱਟ ਕੇ ਹੀ ਪਾਇਆ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਪਕਾ ਲਵਾਂਗੇ। ਹੁਣ ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ, ਟਮਾਟਰ ਵੀ ਆਪਣੇ ਸੋਫਟ ਹੋ ਗਏ, ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਸੁੱਕੇ ਮਸਾਲੇ ਐਡ ਕਰ ਦੇਵਾਂਗੇ ਥੋੜ੍ਹੇ ਥੋੜ੍ਹੇ। ਹੁਣ ਇਸ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ, ਕਿਉਂਕਿ ਮੈਂ ਪਹਿਲਾਂ ਦਾਲ ਵਿੱਚ ਐਡ ਕਰ ਦਿੱਤੀ ਸੀ ਹਲਦੀ। ਹੁਣ ਇਸ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਦਾਲ ਵਿੱਚ ਮਸਾਲੇ ਆਪਣੇ ਹਿਸਾਬ ਨਾਲ ਕੋਈ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾ ਲਵਾਂਗੇ ਤੜਕੇ ਵਿੱਚ। ਹੁਣ ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਇੱਕ ਡੇਢ ਮਿੰਟ ਲਈ ਪਕਾ ਲਿਆ। ਮਸਾਲੇ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਫੁੱਲ ਗਏ। ਹੁਣ ਇਸ ਵਿੱਚ ਕੱਟੀ ਹੋਈ ਪਾਲਕ ਐਡ ਕਰ ਦੇਵਾਂਗੇ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਇਸ ਦਾ ਪਾਣੀ ਨਿਚੋੜ ਦਿੱਤਾ ਸੀ। ਹੁਣ ਇਸ ਨੂੰ ਵੀ ਮੈਂ ਤੜਕੇ ਵਿੱਚ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਪਾਲਕ ਨੂੰ ਤੜਕੇ ਵਿੱਚ ਪਹਿਲਾਂ ਇੱਕ ਦੋ ਮਿੰਟ ਲਈ ਭੁੰਨ ਲਵਾਂਗੇ। ਹੁਣ ਮੈਂ ਤੜਕੇ ਵਿੱਚ ਪਾਲਕ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ। ਪਾਲਕ ਨੇ ਪਾਣੀ ਛੱਡ ਦਿੱਤਾ। ਹੁਣ ਮੈਂ ਇਸ ਨੂੰ ਢੱਕ ਕੇ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ ਤਾਂ ਜੋ ਪਾਲਕ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ ਅਤੇ ਇਹ ਪਾਣੀ ਇਸ ਦਾ ਸੁੱਕ ਜਾਵੇ। ਹੁਣ ਪਾਲਕ ਨੂੰ ਪੱਕਦੀ ਨੂੰ ਤਕਰੀਬਨ ਛੇ ਤੋਂ ਸੱਤ ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਫਲੇਮ 'ਤੇ ਪਕਾਇਆ ਹੈ। ਹੁਣ ਇਸ ਨੂੰ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ ਕਿ ਦਾਲ ਵਿੱਚ ਪਾਲਕ ਆਪਣੀ ਚੰਗੀ ਤਰ੍ਹਾਂ ਪੱਕ ਗਈ ਕਿ ਨਹੀਂ। ਆਪਣੀ ਪਾਲਕ ਚੰਗੀ ਤਰ੍ਹਾਂ ਪੱਕ ਗਈ, ਇਸਨੇ ਤੇਲ ਵੀ ਛੱਡ ਦਿੱਤਾ। ਹੁਣ ਇਸ ਵਿੱਚ ਦਾਲ ਐਡ ਕਰ ਦੇਵਾਂਗੇ। ਦਾਲ ਨੂੰ ਮੈਂ ਚੰਗੀ ਤਰ੍ਹਾਂ ਕੜਛੀ ਦੀ ਬੈਕ ਸਾਈਡ ਨਾਲ ਥੋੜ੍ਹਾ ਜਿਹਾ ਘੋਟ ਲਿਆ ਸੀ। ਹੁਣ ਸਾਰੀ ਦਾਲ ਤੜਕੇ ਵਿੱਚ ਐਡ ਕਰ ਦੇਵਾਂਗੇ। ਹੁਣ ਸਾਰੀ ਦਾਲ ਨੂੰ ਮੈਂ ਤੜਕੇ ਵਿੱਚ ਐਡ ਕਰ ਦਿੱਤਾ। ਤੁਸੀਂ ਦਾਲ ਵਿੱਚ ਪਾਣੀ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਵਾਂਗੇ ਪਾਲਕ ਤੇ ਤੜਕੇ ਵਿੱਚ। ਤੁਸੀਂ ਦਾਲ ਵਿੱਚ ਪਾਣੀ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇਸ ਵਿੱਚ ਇੱਕ ਗਲਾਸ ਗਰਮ ਕਰਕੇ ਪਾਣੀ ਪਾਵਾਂਗੀ। ਮੈਨੂੰ ਥੋੜ੍ਹੀ ਜਿਹੀ ਦਾਲ ਦੀ ਥਿਕਨੈਸ ਗਾੜ੍ਹੀ ਲੱਗ ਰਹੀ ਸੀ, ਕਿਉਂਕਿ ਬਾਅਦ ਵਿੱਚ ਇਹ ਦਾਲ ਥੋੜ੍ਹੀ ਜਿਹੀ ਗਾੜ੍ਹੀ ਹੀ ਹੋ ਜਾਂਦੀ ਹੈ, ਇਸ ਲਈ ਮੈਂ ਇਸ ਵਿੱਚ ਇੱਕ ਗਲਾਸ ਗਰਮ ਕਰਕੇ ਪਾਣੀ ਪਾਵਾਂਗੇ। ਹੁਣ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਅਤੇ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਦਾਲ ਵਿੱਚ ਸਾਰੇ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਨਹੀਂ ਆ ਜਾਂਦਾ। ਹੁਣ ਮੈਂ ਇਸ ਨੂੰ ਢੱਕ ਕੇ ਪਕਾ ਲਵਾਂਗੇ। ਦਾਲ ਨੂੰ ਪੱਕਦੀ ਨੂੰ ਤਕਰੀਬਨ ਸੱਤ ਤੋਂ ਅੱਠ ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਦਾਲ ਨੇ ਚੰਗੀ ਤਰ੍ਹਾਂ ਘਿਓ ਛੱਡਤਾ। ਦਾਲ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ ਅਤੇ ਚੰਗੀ ਤਰ੍ਹਾਂ ਘੁਲ ਵੀ ਗਈ ਗਈ। ਤੁਸੀਂ ਦਾਲ ਵਿੱਚ ਆਪਣੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ। ਦਾਲ ਆਪਣੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੀ। ਧਨੀਏ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਧਨੀਆ ਪਾ ਕੇ ਧਨੀਏ ਨੂੰ ਇਸ ਵਿੱਚ ਮਿਲਾ ਕੇ ਇੱਕ ਮਿੰਟ ਲਈ ਪਕਾ ਲਵਾਂਗੇ। ਹੁਣ ਮੈਂ ਧਨੀਏ ਨੂੰ ਇਸ ਵਿੱਚ ਇੱਕ ਡੇਢ ਮਿੰਟ ਲਈ ਪਕਾ ਲਿਆ ਸੀ। ਹੁਣ ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਵਾਂਗੀ। ਦਾਲ ਆਪਣੀ ਬਣ ਕੇ ਤਿਆਰ ਹੈ। ਹੁਣ ਮੈਂ ਦਾਲ ਨੂੰ ਇੱਕ ਭਾਂਡੇ ਵਿੱਚ ਸਰਵ ਕਰ ਲਵਾਂਗੀ। ਦਾਲ ਨੂੰ ਮੈਂ ਇੱਕ ਡੋਂਗੇ ਵਿੱਚ ਸਰਵ ਕਰ ਲਿਆ ਸੀ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਕਲਰ ਵੀ ਬਹੁਤ ਵਧੀਆ ਆਇਆ ਸੀ ਦਾਲ ਦਾ। ਤੁਸੀਂ ਇਸ ਨੂੰ ਰੋਟੀ, ਨਾਨ, ਪਰੌਂਠੇ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਚਨਾ ਦਾਲ ਪਾਲਕ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।